ਰਿਸ਼ਤੇਦਾਰ ਮੇਰੇ ਪਾਪਾ ਦੀ ਡੈਥ ਤੇ ਅਫਸੋਸ ਕਰਨ ਨਹੀਂ ਆ ਰਹੇ ਸੀ, ਉਹ ਦੇਖਣ ਆ ਰਹੇ ਸੀ ਕਿ ਕਿਤੇ ਮੈਂ ਵਿਆਹ ਤਾਂ ਨਹੀਂ ਕਰ ਲਿਆ ਬਾਹਰ। ਭੁੱਖ ਲੱਗੀ ਹੋਵੇ ਤਾਂ ਤੁਸੀਂ ਨੂੰ ਸਿਰਫ ਲੋਕਾਂ ਨੂੰ ਦਿਖਾਉਣ ਵਾਸਤੇ ਕਿ you are fit and fine, ਤੁਸੀਂ ਪਾਣੀ ਪੀਂਦੇ ਹੋ। ਤੇਰੀ ਮੰਮੀ ਕਾਲਜ ਲਾਇਬ੍ਰੇਰੀਅਨ ਨੇ, ਉਹਨਾਂ ਦੇ ਹੱਥੋਂ ਥੱਲੇ ਜੇ ਇੰਨੇ ਚੰਗੇ ਚੰਗੇ ਸਟੂਡੈਂਟਸ ਨਿਕਲੇ ਨੇ, ਤੂੰ ਆਪਣੀ ਮੰਮੀ ਦਾ ਨਾਂ ਡੁਬੋ ਰਹੀ ਹੈ। ਉਹ ਕੁੜੀ ਜਿਸ ਨੇ ਘਰ ਤੋਂ ਬਾਹਰ ਇਕੱਲੇ ਕਦੇ ਕਦਮ ਨਹੀਂ ਰੱਖਿਆ ਸੀ, ਉਸ ਕੁੜੀ ਨੇ ਜਾ ਕੇ ਚੰਡੀਗੜ੍ਹ ਦੀ ਬੱਸ ਫੜ ਲਈ, ਪਤਾ ਨਹੀਂ ਸੀ ਕਿੱਥੇ ਜਾਣਾ। Thank you so much guys. ਸਭ ਤੋਂ ਪਹਿਲਾਂ ਧੰਨਵਾਦ ਕਰਦੀ ਹਾਂ josh talks ਦਾ। ਛੋਟੇ ਸ਼ਹਿਰਾਂ ਦੀ ਸੋਚ ਕਿੰਨੀ ਕੁ ਛੋਟੀ ਹੁੰਦੀ ਹੈ, ਹਾਲੇ ਮੈਂ ਜਾਣ ਰਹੀ ਹਾਂ, ਕਿਉਂਕਿ ਜਿੱਥੋਂ ਤੋਂ ਮੈਂ ਆਪਣੀ ਸਟੋਰੀ ਸਟਾਰਟ ਕਰਨ ਵਾਲੀ ਹਾਂ, ਸ਼ਾਇਦ ਬਹੁਤ ਲੋਕਾਂ ਦੀ ਸਟੋਰੀ ਉੱਥੋਂ ਸਟਾਰਟ ਹੁੰਦੀ ਹੈ। ਛੋਟੇ ਸ਼ਹਿਰ 'ਚ ਪਲੀ ਬੜੀ ਹਾਂ, ਟ੍ਰੈਡੀਸ਼ਨਲ ਫੈਮਿਲੀ ਤੋਂ ਹੈ। ਘਰ ਬਹੁਤ ਕਹੂੰ ਤਾਂ ਬਹੁਤ ਰੋਕ ਟੋਕ ਰਹੀ ਹੈ ਕਿ ਕੁੜੀਆਂ ਇੱਦਾਂ ਨਹੀਂ ਕਰਦੀਆਂ, ਕੁੜੀਆਂ ਉੱਦਾਂ ਨਹੀਂ ਕਰਦੀਆਂ। ਬਹੁਤ ਸਾਰੀ ਕੁੜੀਆਂ ਇਸ ਗੱਲ ਨਾਲ ਰਿਲੇਟ ਕਰ ਸਕਦੀ ਕਿ ਛੋਟੇ ਸ਼ਹਿਰਾਂ ਦੀ ਕੁੜੀਆਂ ਨੂੰ ਬਹੁਤ ਜਲਦੀ ਜੇ ਹੈ ਉਹਨਾਂ ਦੀ ਸੀਮਾ ਜੇ ਦੱਸ ਦਿੱਤੀ ਜਾਂਦੀ ਹੈ, ਇਸ ਤੋਂ ਅੱਗੇ ਨਹੀਂ ਜਾਣਾ, ਇਸ ਤੋਂ ਇਹ ਨਹੀਂ ਕਰਨਾ। ਪਾਪਾ ਨੇ ਮੈਨੂੰ ਹਮੇਸ਼ਾ ਹੀ ਬੇਟੇ ਵਾਂਗ ਤੇ ਮੰਮੀ ਨੇ ਵੀ ਬੇਟੇ ਵਾਂਗ ਹੀ ਪਾਲਿਆ, ਪਰ ਪਾਪਾ ਮੇਰੇ ਜੇ ਸੀ ਉਹ ਬਾਹਰ ਕੰਮ ਕਰਦੇ ਸੀ, ਮਮ ਮੇਰੇ ਸੀ ਸ਼ਹਿਰ 'ਚ ਹੀ ਕੰਮ ਕਰਦੇ ਸੀ ਤੇ ਮਮ ਕਾਲਜ ਲਾਇਬ੍ਰੇਰੀਅਨ ਸੀ ਤਾਂ ਉਹਨਾਂ ਦੀ ਨੌਕਰੀ ਇੱਥੇ ਸੀ। ਕਿਉਂਕਿ ਮੈਂ ਰਿਸ਼ਤੇਦਾਰਾਂ ਤੇ ਮੰਮੀ ਦੇ ਨਾਲ ਹੀ ਰਹੀ। ਜ਼ਿਆਦਾਤਰ ਰਿਸ਼ਤੇਦਾਰਾਂ ਦਾ ਇਹ ਹੁੰਦਾ ਸੀ ਕਹਿਣਾ ਕਿ ਕੁੜੀ ਹੈ ਯਾਰ, ਕੁੜੀਆਂ ਵਾਂਗ ਨਹੀਂ ਕਰਦੀ, ਸਾਡੀ ਘਰ ਦੀ ਕੁੜੀਆਂ ਇੱਦਾਂ ਕਰਦੀ ਹੈ, ਇਹ ਮੁੰਡਿਆਂ ਨਾਲ ਜਾ ਕੇ ਕੰਚੇ ਖੇਲਦੀ ਹੈ, ਕ੍ਰਿਕਟ ਖੇਲ ਰਹੀ ਹੈ, ਗੁਲੇਲ ਚਲਾ ਰਹੀ ਹੈ। ਆਹ ਚੀਜ਼ਾਂ ਕੁੜੀਆਂ ਵਾਸਤੇ ਥੋੜ੍ਹੇ ਜਿਹੇ ਛੋਟੇ ਸ਼ਹਿਰ ਦੀਆਂ ਹੁੰਦੀਆਂ, ਜਿੱਥੇ ਟ੍ਰੈਡੀਸ਼ਨਲ ਵੈਲਿਊਜ਼ ਬਹੁਤ ਜ਼ਿਆਦਾ ਹੁੰਦੇ ਨੇ। ਰਾਜਪੂਤ ਫੈਮਿਲੀ ਨੂੰ ਬਿਲੋਂਗ ਕਰਦੀ ਹੈ ਤਾਂ ਉਹਨਾਂ ਨੂੰ ਹੁੰਦਾ ਕਿ ਪੈਂਟ ਨਹੀਂ ਪਾਣੀ, ਜੀਨਸ ਨਹੀਂ ਪਾਣੀ। ਦੋ ਮੇਰੇ ਫਾਦਰ ਪੇਰੈਂਟਸ ਲਿਬਰਲ ਸੀ, ਪੜ੍ਹੇ ਲਿਖੇ ਸੀ, ਉਹਨਾਂ ਨੂੰ ਲੱਗਦਾ ਸੀ ਕਿ ਹਰ ਕਿਸੇ ਨੂੰ ਇੱਕ ਜਿਹਾ ਚਾਂਸ ਦੇਣਾ ਬਹੁਤ ਜ਼ਰੂਰੀ ਹੈ। ਮੈਂ 10+2 ਕਰ ਲਈ, ਮੈਂ ਕੰਨਿਆ ਮਹਾਵਿਦਿਆਲੇ ਜੁਆਇਨ ਕਰ ਲਿਆ, 2001-2 ਦੀ ਗੱਲ ਹੈਗੀ ਹੈ। ਮੈਂ ਉੱਥੇ ਜਾਂਦੀ ਹਾਂ ਆਪਣੀ ਐਜੂਕੇਸ਼ਨ ਦੇ ਲਈ, ਜਿੱਥੇ ਮੈਂ ਜਰਨਲਿਜ਼ਮ ਦਾ ਕੋਰਸ ਕੀਤਾ, ਸਾਈਕੋਲੋਜੀ ਪੜ੍ਹੀ ਤੇ ਉੱਥੇ ਗ੍ਰੈਜੂਏਸ਼ਨ ਕਰਦੇ ਕਰਦੇ ਸਭ ਤੋਂ ਬੜੀ ਜ਼ਿੰਦਗੀ ਦਾ ਹਾਦਸਾ ਇਹ ਹੋਇਆ ਕਿ ਮੇਰੀ ਮੰਮੀ ਦਾ ਐਕਸੀਡੈਂਟ ਹੋ ਗਿਆ। ਮੈਂ ਪੂਰੇ 9 ਮਹੀਨੇ ਇੱਦਾਂ ਹੀ ਕੱਢੇ। ਮੈਂ ਗ੍ਰੈਜੂਏਸ਼ਨ ਆਪਣੀ ਦੁਬਾਰਾ ਹਿਮਾਚਲ ਪ੍ਰਦੇਸ਼ ਯੂਨੀਵਰਸਿਟੀ ਤੋਂ ਐਜ਼ ਅ ਪ੍ਰਾਈਵੇਟ ਸਟੂਡੈਂਟ ਕੀਤੀ, ਕਿਉਂਕਿ ਮੰਮੀ ਨੂੰ ਲੋੜ ਸੀ ਬਹੁਤ ਜ਼ਿਆਦਾ ਮੇਰੀ। ਇੱਕ ਇਨਸੀਡੈਂਟ ਸੁਣਾਉਂਗੀ ਜਿਹਨੇ ਸਭ ਤੋਂ ਜ਼ਿਆਦਾ ਮੇਰੀ ਜ਼ਿੰਦਗੀ ਬਦਲੀ। ਐਕਸੀਡੈਂਟ ਤੋਂ ਪਹਿਲਾਂ ਜੇ ਹੈ ਮੇਰੀ ਮੰਮੀ ਦਾ ਸੀ ਆਪਣਾ ਰਿਟਾਇਰਮੈਂਟ ਸੀ। ਇਕਨੋਮਿਕਸ ਦੇ ਟੀਚਰ ਨੇ ਮੈਨੂੰ ਆਖਿਆ ਕਿ ਤੇਰੀ ਮੰਮੀ ਕਾਲਜ ਲਾਇਬ੍ਰੇਰੀਅਨ ਹੈ, ਉਹਨਾਂ ਦੇ ਹੱਥੋਂ ਥੱਲੇ ਜੇ ਇੰਨੇ ਚੰਗੇ ਚੰਗੇ ਸਟੂਡੈਂਟਸ ਨਿਕਲੇ ਨੇ, ਜੇ IAS officer, HS officer ਬਣੇ, ਕਿਤੇ ਨਾ ਕਿਤੇ ਉਹਨਾਂ ਜ਼ਿੰਦਗੀ 'ਚ ਬਹੁਤ ਵੱਡਾ ਨਾਂ ਕਮਾਇਆ ਹੈ, and the what the hell you are, ਤੂੰ ਆਪਣੀ ਮੰਮੀ ਦਾ ਨਾਂ ਡੁਬੋ ਰਹੀ ਹੈ। ਉਹ ਗੱਲ ਮੇਰੇ ਨਾ ਇੱਥੇ ਸੀਨੇ 'ਚ ਚੁੱਭ ਗਈ, ਕਿਉਂਕਿ ਮੈਂ ਨਾਂ ਡੁਬੋ ਨਹੀਂ ਰਹੀ ਸੀ, ਮੈਨੂੰ ਵੀ ਇੰਨਾ ਪਤਾ ਸੀ ਕਿ ਮੈਂ ਆਖਿਰ ਜ਼ਿੰਦਗੀ 'ਚ ਕੀ ਕਰ ਰਹੀ ਹੈ, ਲੇਕਿਨ ਆਲੇ ਦੁਆਲੇ ਦੇ ਸਰਕਮਸਟੈਂਸਿਸ ਜੇ ਹੁੰਦੇ ਤੁਹਾਨੂੰ ਹਮੇਸ਼ਾ ਹੀ ਨੀਵਾ ਪਾ ਦਿੰਦੇ ਨੇ। ਉਸ ਤੋਂ ਬਾਅਦ ਐਕਸੀਡੈਂਟ ਹੋ ਗਿਆ, ਮੈਂ ਦੁਬਾਰਾ ਗ੍ਰੈਜੂਏਸ਼ਨ ਕੀਤੀ। ਮੈਂ ਆ ਕੇ ਘਰੇ ਲੜ ਲੜਾਈ ਕਰ ਲਈ। ਮੈਂ ਕਿਹਾ ਨਹੀਂ, ਮੈਂ ਤਾਂ ਹੁਣ ਸਮਾਨ ਪੈਕ ਕਰ ਲਿਆ, ਉਹ ਕੁੜੀ ਜਿਸ ਨੇ ਘਰ ਤੋਂ ਬਾਹਰ ਇਕੱਲੇ ਕਦੇ ਕਦਮ ਨਹੀਂ ਰੱਖਿਆ ਸੀ, ਉਸ ਕੁੜੀ ਨੇ ਜਾ ਕੇ ਚੰਡੀਗੜ੍ਹ ਦੀ ਬੱਸ ਫੜ ਲਈ। ਪਤਾ ਨਹੀਂ ਸੀ ਕਿੱਥੇ ਜਾਣਾ, ਪਰ ਮੇਰੀ ਕਜ਼ਨ ਇੱਕ ਕਿੱਥੇ ਪੜ੍ਹ ਰਹੀ ਸੀ, ਮੈਂ ਉਹਦੇ ਕੋਲ ਪਹੁੰਚ ਗਈ। ਔਰ ਇਹ ਬਹੁਤ ਹੀ ਬੋਲਡ ਕਦਮ ਸੀਗਾ ਮੇਰੇ ਵਾਸਤੇ, ਕਿਉਂਕਿ ਅਗਰ ਮੈਂ ਕੁਝ ਬਣ ਕੇ ਨਹੀਂ ਆਈ, ਮੈਂ ਇੰਨਾ ਲੜ ਝਗੜ ਕੇ ਆ ਰਹੀ ਹਾਂ, ਤਾਂ ਮੈਂ ਕੀ ਕਰੂੰਗੀ? ਮੈਂ ਇੱਥੇ ਆ ਕੇ ਇੱਕ ਛੋਟੇ ਜਿਹੇ ਟੀਵੀ ਚੈਨਲ ਤੇ, ਕਿਉਂਕਿ ਐਡ ਚੱਲਦੀ ਸੀ ਛੋਟੇ ਉਸ ਤੇ, ਕਿ ਉੱਥੇ ਐਂਕਰ ਦੀ ਲੋੜ ਹੈ। ਖਿੱਚ ਪਹਿਲੇ ਤੋਂ ਹੀ ਟੀਵੀ ਦੇ ਵੱਲ ਸੀ। ਮੈਂ ਉੱਥੇ ਜਾ ਕੇ ਫਰਸਟ ਡੇ ਦਿੱਤਾ ਆਡੀਸ਼ਨ ਆਪਣਾ ਤੇ ਸਿਲੈਕਟ ਹੋ ਗਈ। ਉੱਥੋਂ ਤੇ ਜੇ ਜਰਨੀ ਸਟਾਰਟ ਹੋਈ, ਬਹੁਤ ਕੁਝ ਸਿੱਖਿਆ, ਬਹੁਤ ਕੁਝ ਕੀਤਾ। ਉਸ ਦੌਰਾਨ ਵੀ ਕਿਹਾ ਗਿਆ ਕਿ ਕੀ ਕਰ ਰਹੀ ਹੈ, ਪਤਾ ਨਹੀਂ ਯਾਰ, ਚੰਡੀਗੜ੍ਹ 'ਚ ਹੋਣੀ ਕਿਸੇ ਕੰਪਨੀ ਕੁੰਪਨੀ 'ਚ ਰਿਸੈਪਸ਼ਨਿਸਟ ਹੋਣੀ ਹੈ। ਇਹ ਸਾਰਾ ਸਭ ਕੁਝ ਚੱਲਦਾ ਰਿਹਾ। ਬਹੁਤ ਸਾਰੇ ਲੋਕਾਂ ਨੇ ਕਿਹਾ ਇੱਦਾਂ ਹੈ, ਉੱਦਾਂ ਹੈ। ਮੇਰੀ ਲਾਈਫ 'ਚ ਇੱਕ ਹੋਰ ਮੋੜ ਆਇਆ ਜਦ ਇੱਥੇ ਮੇਰਾ ਨਾਂ ਬਣਨਾ ਸ਼ੁਰੂ ਹੋ ਗਿਆ। ਮੈਂ ਨਿਊਜ਼ ਐਂਕਰ ਸੀ, ਬਹੁਤ ਵਧੀਆ ਐਗਜ਼ੀਕਿਊਟਿਵ ਪ੍ਰੋਡਿਊਸਰ ਰਹੀ। ਉਹਦੇ ਬਾਅਦ ਇੱਕ ਸਮਾਂ ਆਇਆ ਜਦ ਮੇਰੀ ਜੇ ਕੰਪਨੀ ਸੀ, ਕਿਉਂਕਿ ਮੈਂ ਬੜੀ ਸਾਰੀ ਕੰਪਨੀਆਂ ਨਾਲ ਕੰਮ ਕੀਤਾ, ਜੋ ਬੈਸਟ ਕੰਪਨੀ ਸੀ ਉਹ ਮੂਵ ਕਰ ਗਈ ਦਿੱਲੀ। ਮੇਰੇ ਕੋਲ ਕੰਮ ਨਹੀਂ ਸੀ, ਮੈਨੂੰ ਪੰਜਾਬੀ ਨਹੀਂ ਆਉਂਦੀ ਸੀ। ਅੱਜ ਮੈਂ ਵਧੀਆ ਭਾਵੇਂ ਬੋਲ ਰਹੀ ਹਾਂ, ਨਹੀਂ ਬੋਲ ਰਹੀ, ਉਹ ਤੁਸੀਂ ਲਾ ਸਕਦੇ ਹੋ, ਪਰ ਮੈਨੂੰ ਪੰਜਾਬੀ ਨਹੀਂ ਆਉਂਦੀ ਸੀ ਤੇ ਮੈਨੂੰ ਸਰਵਾਈਵ ਕਰਨਾ ਬਹੁਤ ਔਖਾ ਸੀ। ਨੌਕਰੀ ਨਹੀਂ ਸੀ। ਸਭ ਤੋਂ ਵੱਡਾ ਫੈਕਟਰ ਆਉਂਦਾ ਹੈ ਜਦ ਤੁਸੀਂ ਬਾਹਰ ਕੰਮ ਕਰਦੇ ਹੋ, ਆਪਣੇ ਘਰ ਤੋਂ ਦੂਰ ਹੁੰਦੇ ਹੋ, ਲੜ ਝਗੜ ਕੇ ਉਹਨਾਂ ਤੋਂ ਦੂਰ ਰਹਿਣਾ। ਮੇਰੇ ਪਾਪਾ ਦੀ ਡੈਥ ਹੋ ਜਾਂਦੀ ਹੈ। ਉਹ ਸਮਾਂ ਮੇਰੇ ਵਾਸਤੇ ਬਹੁਤ ਡਿਫਿਕਲਟ ਸੀ, ਕਿਉਂਕਿ ਇੱਕ ਸਾਲ ਤੋਂ ਮੈਂ ਘਰ ਨਹੀਂ ਗਈ ਸੀ ਲੜਾਈ ਕਰਕੇ। ਉਹ ਚਾਹੁੰਦੇ ਸੀ ਮੈਂ ਵਿਆਹ ਕਰ ਲਾਂ ਤੇ ਮੈਂ ਚਾਹੁੰਦੀ ਸੀ ਮੈਂ struggle ਕਰ ਰਹੀ ਹਾਂ, ਮੈਂ ਕੁਝ ਕਰਕੇ ਦਿਖਾਵਾਂ। ਮੈਂ ਪੰਜਾਬੀ ਵੀ ਸਿੱਖ ਰਹੀ ਸੀਗੀ, ਇੱਕ ਥਾਂ ਤੇ ਜੌਬ ਕਰ ਰਹੀ ਸੀ, ਉੱਥੇ ਔਖਾ ਸੌਖਾ 4000 ਰੁਪਏ ਮਿਲ ਜਾਂਦਾ ਹੈ। ਤੇ ਸੋਚੋ 4000 ਰੁਪਏ ਵਿੱਚ ਰਹਿਣਾ ਤੇ ਆਪਣਾ ਨਾਮ ਕਮਾਉਣਾ ਤੇ ਆਪਣੇ ਆਪ ਨੂੰ ਬਣਾਉਣਾ ਬਹੁਤ ਔਖਾ। ਇਹ ਸਿਰਫ ਮੈਂ ਜੀਆ ਇਸ ਚੀਜ਼ ਨੂੰ ਜੀਆ, ਇਹ ਕੋਈ ਨਹੀਂ ਸਮਝ ਸਕਦਾ ਸਿਰਫ ਮੇਰੇ ਤੋਂ ਇਲਾਵਾ, ਕਿ ਭੁੱਖ ਲੱਗੀ ਹੋਵੇ ਤਾਂ ਤੁਸੀਂ ਨੂੰ ਸਿਰਫ ਲੋਕਾਂ ਨੂੰ ਦਿਖਾਉਣ ਵਾਸਤੇ ਕਿ you are fit and fine ਤੁਸੀਂ ਪਾਣੀ ਪੀਂਦੇ ਹੋ। ਬੋਲਣਾ ਬਹੁਤ ਆਸਾਨ ਹੈ, ਸਿੱਖਣਾ ਬਹੁਤ ਮੁਸ਼ਕਿਲ ਹੈ। ਇਹ ਮੈਂ ਥੋੜ੍ਹੀ ਜਿਹੀ ਇਮੋਸ਼ਨਲ ਹੋ ਗਈ ਹਾਂ। ਤੇ ਮੇਰੇ ਪਾਪਾ ਦੀ ਡੈਥ ਹੋ ਜਾਂਦੀ ਹੈ ਤੇ ਮੇਰੇ ਕੋਲ ਪੈਸੇ ਨਹੀਂ ਹੈ। ਮੈਂ ਆਪਣੇ ਫਰੈਂਡ ਨੂੰ ਕਾਲ ਕਰਦੀ ਹਾਂ ਕਿ ਯਾਰ, ਮੇਰੇ ਕੋਲ ਪੈਸੇ ਨਹੀਂ ਹੈਗੇ ਤੇ ਮੇਰੇ ਪਾਪਾ ਦੀ ਡੈਥ ਹੋ ਗਈ ਹੈ ਤੇ ਮੈਂ ਘਰੇ ਜਾਣਾ ਹੈ। ਉਸ ਟਾਈਮ ਤੇ ਪਠਾਨਕੋਟ ਵਿੱਚ ਅਟੈਕ ਹੋਇਆ ਸੀਗਾ ਤੇ ਰਸਤੇ ਸਾਰੇ ਬੰਦ ਸੀ। ਬਹੁਤ ਔਖਾ ਸੀ ਮੇਰੇ ਵਾਸਤੇ ਜਾਣਾ, ਕਿਉਂਕਿ 8000 ਦੀ ਟੈਕਸੀ ਦੀ ਸੀ। ਉਹਨੇ ਥੋੜ੍ਹੇ ਜਿਹੇ ਪੈਸੇ ਦਿੱਤੇ, ਕਹਿੰਦਾ ਮੇਰੇ ਕੋਲ ਵੀ ਇਤਨੇ ਹੀ ਪੈਸੇ ਹਨ, ਦੇਖ ਲੈ ਤੂੰ ਕਿਵੇਂ ਜਾਣਾ ਹੈ। ਮੈਂ ਚੱਲ ਘਰ ਜਾ ਕੇ ਜਿਵੇਂ ਵੀ ਹੋਵੇਗਾ, ਮੈਂ ਘਰ ਪਹੁੰਚ ਕੇ ਸਭ ਕੁਝ ਕਰ ਲੂੰਗੀ। ਮੈਂ ਜਦ ਘਰ ਪਹੁੰਚਦੀ ਹਾਂ, ਰਿਸ਼ਤੇਦਾਰ ਮੇਰੇ ਪਾਪਾ ਦੀ ਡੈਥ ਤੇ ਅਫਸੋਸ ਕਰਨ ਨਹੀਂ ਆ ਰਹੇ ਸੀ, ਉਹ ਦੇਖਣ ਆ ਰਹੇ ਸੀ ਕਿ ਕਿਤੇ ਮੈਂ ਵਿਆਹ ਤਾਂ ਨਹੀਂ ਕਰ ਲਿਆ ਬਾਹਰ, ਕਿਤੇ ਮੇਰਾ ਕੋਈ ਅਫੇਅਰ ਤਾਂ ਨਹੀਂ ਚੱਲ ਰਿਹਾ, ਮੈਂ ਕੀ ਕਰ ਰਹੀ ਹਾਂ। ਮਤਲਬ ਉਹਨਾਂ ਨੂੰ ਇਹ ਸੀਗਾ ਕਿ ਮੈਂ ਵਿਆਹ ਕਰ ਲਿਆ ਤੇ ਮੈਂ ਸ਼ਾਇਦ, ਤੇ ਮੈਂ ਜ਼ਿਆਦਾ ਦੇਰ ਘਰ ਵਿੱਚ ਨਹੀਂ ਰੁਕ ਪਾਈ, ਕਿਉਂਕਿ ਸਾਰੇ ਤੁਹਾਨੂੰ ਜੱਜ ਕਰ ਰਹੇ ਸੀ। ਲੋਕ ਇਹ ਦੇਖਣ ਆ ਰਹੇ ਸੀ ਕਿ ਮੈਂ ਕੀ ਕਰ ਰਹੀ ਹਾਂ, ਕਿ ਮੈਂ ਵਿਆਹ ਕਰਾ ਲਿਆ ਹੈ, ਕਿ ਮੈਂ ਕੀ ਕਰ ਰਹੀ ਹਾਂ।
ਮੈਂ ਉੱਥੇ ਰੁਕ ਨਹੀਂ ਪਾਈ, ਕਿਉਂਕਿ ਆਪਣੇ ਹੀ ਪਰਿਵਾਰ ਦੇ ਸਦੱਸਿਆ ਜਦ ਤੁਹਾਡੇ ਤੇ ਸਵਾਲ ਚੁੱਕਦੇ, ਤੁਹਾਡੇ ਤੋਂ ਬਰਦਾਸ਼ਤ ਨਹੀਂ ਹੁੰਦਾ। ਇੱਕ ਤਾਂ ਤੁਸੀਂ ਆਪਣੇ ਉਸ ਫਾਦਰ ਸਾਹਿਬ ਨੂੰ ਖੋਂਦੇ ਜੋ ਤੁਹਾਨੂੰ ਬੇਟੇ ਵਾਂਗ ਪਾਲਦਾ ਹੈ। ਮੈਂ ਉਸ ਮਾਂ ਨੂੰ ਦੇਖ ਰਹੀ ਸੀ ਜੋ ਰੋ ਰਿਹਾ ਹੈ, ਜੋ ਆਪਣੇ ਭਰਾ ਨੂੰ ਦੇਖ ਰਹੀ ਸੀ, ਭਾਬੀ ਨੂੰ ਦੇਖ ਰਹੀ ਸੀ, ਬੱਚਿਆਂ ਨੂੰ ਦੇਖ ਰਹੀ ਸੀਗੀ। ਉਹਨਾਂ ਦੇ ਭਾਵਨਾਵਾਂ ਨਾਲ ਕਿਸੇ ਦਾ ਕੋਈ ਸੰਬੰਧ ਨਹੀਂ ਸੀਗੀ, ਸੰਬੰਧ ਮੈਂ ਸੀ। ਮੈਂ ਘਰ ਤੋਂ ਸਮਾਨ ਚੱਕਿਆ, ਮੈਂ ਫਿਰ ਆ ਗਈ। ਭਾਵੇਂ ਮੇਰਾ ਦਿਲ ਕਿੰਨਾ ਮਰਜ਼ੀ ਉਦਾਸ ਸੀ, ਜਿੰਨਾ ਮਰਜ਼ੀ ਸੀ, ਪਰ ਮੈਂ ਇੱਥੋਂ ਆ ਗਈ। ਮੈਂ ਵਾਪਸ ਗਈ, ਮੁੜ ਕੇ ਸਾਰਾ ਆਪਣਾ ਕੀਤਾ। ਉਸ ਤੋਂ ਬਾਅਦ opportunity ਮਿਲੀ ਡੇਲੀ ਪੋਸਟ ਪੰਜਾਬੀ ਦੇ ਨਾਲ, ਕਿਉਂਕਿ ਮੈਂ ਪੰਜਾਬੀ ਸਿੱਖ ਰਹੀ ਸੀ। ਮੈਂ ਇੱਥੇ ਜਦ ਸਟਾਰਟ ਕੀਤਾ ਤਾਂ ਜਦ ਮੈਂ ਇੰਟਰਵਿਊਜ਼ ਲੈਣੇ ਸ਼ੁਰੂ ਕੀਤੇ ਬਾਲੀਵੁੱਡ ਐਕਟਰਸ ਦੇ, ਪਾਲੀਵੁੱਡ ਐਕਟਰਸ ਦੇ, ਜਿਨ੍ਹਾਂ ਨੂੰ ਸਿਰਫ ਉਹ ਟੀਵੀ ਤੇ ਦੇਖਦੇ ਸੀ, ਮੈਂ ਉਹਨਾਂ ਨਾਲ ਹਾਸਾ ਖੇਡਾ ਕਰ ਰਹੀ ਹਾਂ, ਉਹਨਾਂ ਨੂੰ ਸਵਾਲ ਪੁੱਛ ਰਹੀ ਹਾਂ, ਇਸ ਤਰ੍ਹਾਂ ਦੇ ਸਵਾਲ ਪੁੱਛ ਰਹੀ ਹਾਂ ਜੋ ਸ਼ਾਇਦ ਰਿਪੋਰਟਰਸ ਵੀ ਨਹੀਂ ਪੁੱਛ ਪਾਉਂਦੇ ਨੇ। ਮੈਂ ਫੋਟੋਜ਼ ਪਾਉਂਦੀ ਸੀ, ਇੰਟਰਵਿਊਜ਼ ਪਾਉਂਦੀ ਸੀ ਤੇ ਮੇਰੇ ਸਾਰੇ ਰਿਸ਼ਤੇਦਾਰ, ਮੇਰੇ ਫਰੈਂਡਸ ਬਹੁਤ ਖੁਸ਼ ਹੁੰਦੇ ਸੀ। ਇਹ ਉਹੀ ਰਿਸ਼ਤੇਦਾਰ ਸੀ, ਉਹੀ ਫਰੈਂਡ ਸੀ ਜੋ ਕਹਿੰਦੇ ਸੀ ਮੈਂ ਬਹੁਤ ਵੱਡੀ ਇੱਕ ਫੇਲੀਅਰ ਹਾਂ। ਸਭ ਤੋਂ ਮੇਰੇ ਵਾਸਤੇ ਇੰਪੋਰਟੈਂਟ ਦਿਨ ਸੀ PTC award function, ਮੈਂ ਕਵਰ ਕਰਨ ਗਈ। ਸਭ ਤੋਂ ਪਹਿਲੀ ਸੀਟ ਸੀਗੀ, ਦੋ ਮੇਰੇ ਫਾਦਰ ਸਾਹਿਬ ਨੂੰ 1 ਸਾਲ ਹੋ ਚੁੱਕਿਆ ਸੀ ਤੇ ਮੈਂ ਆਪਣੀ ਮਦਰ ਨੂੰ ਤੇ ਆਪਣੀ ਭਤੀਜਿਆਂ ਨੂੰ ਲੈ ਕੇ ਉਹ ਅਵਾਰਡ ਫੰਕਸ਼ਨ ਦੇਖਣ ਵਾਸਤੇ ਗਈ। ਸਭ ਤੋਂ ਪਹਿਲੀ ਲਾਈਨ ਦੀ ਸੀਟ ਤੁਸੀਂ ਸਮਝ ਸਕਦੇ ਹੋ ਕਿੰਨੀ ਇੰਪੋਰਟੈਂਟ ਹੁੰਦੀ ਹੈ, ਕਿਸੇ ਵੀ ਮਾਂ ਪਿਓ ਜਾਂ ਐਕਟਰ ਵਾਸਤੇ ਬਹੁਤ ਇੰਪੋਰਟੈਂਟ ਹੁੰਦੀ ਹੈ। ਮੈਂ ਉੱਥੇ ਬੈਠੀ ਸੀ, ਮੈਂ ਉੱਥੇ ਸਾਰਿਆਂ ਨਾਲ ਇੰਟਰਵਿਊਜ਼ ਕੀਤੇ। ਮੇਰੀ ਮਾਂ ਨੇ ਕਿਹਾ ਕਿ ਅੱਜ ਪਾਪਾ ਹੁੰਦੇ ਤਾਂ ਸ਼ਾਇਦ ਉਹਨਾਂ ਨੂੰ ਬਹੁਤ ਜ਼ਿਆਦਾ ਗਰਵ ਹੁੰਦਾ, ਪਰ ਮੈਂ ਉਹਨਾਂ ਨੂੰ ਕਿਹਾ ਕਿ ਪਾਪਾ ਉੱਥੇ ਤੋਂ ਵੀ ਬੈਠੇ ਦੇਖ ਰਹੇ ਨੇ ਤੇ ਉਹ ਹਜੇ ਵੀ ਗਰਵ ਕਰਨੇ ਕਿ ਮੇਰੀ ਕੁੜੀ ਨੇ ਮੇਰਾ ਜੇ ਸਰ ਨੀਵਾਂ ਨਹੀਂ ਕੀਤਾ, ਕਿਉਂਕਿ ਆਲੇ ਦੁਆਲੇ ਦੇ ਲੋਕ ਤਾਂ ਬਹੁਤ ਕੁਝ ਕਹਿੰਦੇ ਨੇ, ਲੇਕਿਨ ਅੱਜ ਜੇ ਆਲੇ ਦੁਆਲੇ ਦੇ ਲੋਕ ਇਹ ਕਹਿੰਦੇ ਨੇ ਕਿ ਨੀਰੂ ਵਰਗੀ ਕੋਈ ਕੁੜੀ ਨਹੀਂ ਹੈ, ਇਸ ਵਰਗੀ ਕੁੜੀ ਬਣਨਾ ਬਹੁਤ ਔਖਾ ਹੈ। ਮੇਰੇ ਵਾਸਤੇ ਸੌਖਾ ਨਹੀਂ ਸੀ, ਮੈਂ ਬਹੁਤ ਸਰਕਮਸਟੈਂਸਿਸ ਤੋਂ ਗਈ ਹਾਂ। ਮੈਂ ਸਿਰਫ ਇੰਨਾ ਕਹਿਣਾ ਚਾਹੂੰਗੀ, ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ, ਜਿਸ ਵੀ ਫੀਲਡ ਵਿੱਚ ਜਾਣਾ ਚਾਹੁੰਦੇ ਹੋ, ਦਿਲ ਜੇ ਹੈ ਤੁਹਾਡਾ ਹਾਮੀ ਭਰਦਾ ਤਾਂ ਕਰੋ। ਦਿਲ ਕਿਸੇ ਰਿਸ਼ਤੇ ਵਿੱਚ ਹਾਮੀ ਨਹੀਂ ਭਰਦਾ, ਨਾ ਕਰੋ। ਦਿਲ ਕਿਸੇ ਚੀਜ਼ ਵਾਸਤੇ ਨਹੀਂ ਮੰਨਦਾ, ਨਾ ਕਰੋ। ਲੇਕਿਨ ਆਪਣਾ ਮਾਨ ਸਨਮਾਨ ਤੁਹਾਡੇ ਆਪ ਦੇ ਹੱਥ ਵਿੱਚ ਹੈ। ਲੋਕ ਬਹੁਤ ਕੁਝ ਕਹਿੰਦੇ, ਲੇਕਿਨ self respect, self love is more important. ਇਹ ਦੁਨੀਆ ਜੇ ਹੈ ਹਮੇਸ਼ਾ ਹੀ ਤੁਹਾਨੂੰ ਪੈਰਾਂ ਦੇ ਨੀਚੇ ਲੈ ਕੇ ਆਉਣਾ ਚਾਹੂਗੀ। ਸਾਰੀ ਸਾਰੀ ਚੀਜ਼ਾਂ ਹੁੰਦੀ ਰਹਿੰਦੀਆਂ। ਮੈਂ ਵੀ ਛੋਟੇ ਸ਼ਹਿਰ ਤੋਂ ਆਈ ਸੀ, ਮੈਂ ਤਾਂ ਬਹੁਤ ਸਾਰੀ ਚੀਜ਼ਾਂ ਦੇਖੀਆਂ, ਹਜੇ ਵੀ ਦੇਖਣੀ ਹੈ, ਪਰ struggle ਜੇ ਹੈ ਉਹ ਤਾਂ ਉਮਰ ਚੱਲਦੀ ਹੈ। ਇਸ ਵਾਸਤੇ ਮੈਂ ਇਹੀ ਕਹੂੰਗੀ ਕਿ ਜਿਤਨਾ struggle ਤੁਸੀਂ ਕਰਦੇ ਹੋ, ਜਿਤਨੀ ਲਰਨਿੰਗ ਤੁਸੀਂ ਕਰਦੇ ਹੋ, ਤੁਹਾਡੇ ਆਪ ਦੇ ਲਈ ਹੈ। ਤੁਸੀਂ ਆਪਣੇ ਬੱਚਿਆਂ ਨੂੰ ਦੇ ਸਕਦੇ ਹੋ, ਤੁਸੀਂ ਆਪਣੇ ਆਲੇ ਦੁਆਲੇ ਦੇ ਲੋਕ ਹੈ ਉਹਨਾਂ ਨੂੰ ਪੋਜ਼ਿਟਿਵ ਕਰ ਸਕਦੇ ਹੋ। ਕੁਝ ਵੀ ਹੋ ਜਾਏ, ਮੈਂ ਤੁਹਾਨੂੰ ਸਿਰਫ ਇਤਨਾ ਕਹਿਣਾ ਚਾਹੁੰਦੀ, ਆਪਣੀ ਲਾਈਫ 'ਚ ਬੀ ਪੋਜ਼ਿਟਿਵ ਰਹੋ, ਕਿਉਂਕਿ ਅਗਰ ਤੁਸੀਂ ਆਪ ਪੋਜ਼ਿਟਿਵ ਰਹੋਗੇ ਤਾਂ ਜਿਤਨੀ ਵੀ ਚੀਜ਼ਾਂ ਤੁਹਾਨੂੰ ਪੋਜ਼ਿਟਿਵ ਹੀ ਨਜ਼ਰ ਆਊਗੀ।
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।